ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਡੇ ਚੈਨਲ Pendu Maa Putt ਤੇ ਤੁਹਾਡਾ ਸਵਾਗਤ ਹੈ। ਤੇ ਕਿੰਨੇ ਦਿਨਾਂ ਬਾਅਦ 'ਚ ਮੈਂ ਵਲੌਗ ਜਿਹੜਾ ਉਹ ਬਣਾਉਣ ਲੱਗੀ, ਮਨ ਹੀ ਨਹੀਂ ਕੀਤਾ ਬਣਾਉਣ ਨੂੰ। ਕੁਛ ਦੁਨੀਆ ਤੇ ਉੱਦਾਂ ਦੀਆਂ ਗੱਲਾਂ ਹੋਣ ਡਈਆਂ ਤੇ ਕੁਛ ਅਸੀਂ ਤਾਂ ਆਪਣੇ ਘਰ ਵਿੱਚ ਠੀਕ ਆ, ਓਨੀ ਸਾਨੂੰ ਆਪਣੇ ਘਰ ਦੀ ਨਹੀਂ ਟੈਨਸ਼ਨ ਹੁੰਦੀ ਜਿੰਨੀਆਂ ਸਾਨੂੰ ਆਲਤੂ ਫਾਲਤੂ ਟੈਨਸ਼ਨਾਂ ਰਿਸ਼ਤੇਦਾਰਾਂ ਨੇ ਪਾਈਆਂ ਹੁੰਦੀਆਂ। ਤਾਂ ਇਸ ਕਰਕੇ ਮਨ ਨਹੀਂ ਕੀਤਾ ਵਲੌਗ ਬਣਾਉਣ ਨੂੰ। ਅੱਜ ਮਨ ਖੁਸ਼ ਆ ਤੇ ਮੈਂ ਕਿਹਾ ਵਲੌਗ ਬਣਾਉਂਦੇ ਅੱਜ, ਕਿਉਂਕਿ ਸਪੈਸ਼ਲ ਗੈਸਟ ਜਿਹੜਾ ਉਹ ਸਾਡੇ ਘਰੇ ਆਉਣ ਵਾਲਾ, ਆਉਣ ਵਾਲਾ ਕੀ ਆ ਹੀ ਗਿਆ, ਇੱਥੇ ਹੀ ਹੋਣਾ। ਤੇ ਫਿਰ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਆ, ਉਸ ਸਪੈਸ਼ਲ ਗੈਸਟ ਨਾਲ। ਤੇ ਆ ਮੇਰੇ ਆਂਦੇ ਆ ਸਾਡੇ, ਹੁਣੇ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਸੀ, ਹਜੇ ਅੱਧਾ ਘੰਟਾ ਹੀ ਹੋਇਆ ਪਾਇਆਂ ਨੂੰ ਜਦੋਂ ਮੀਂਹ ਆ ਗਿਆ। ਇੱਥੇ ਦੇਖਦੀ ਹਾਂ ਲੈਂਟਰ ਥੱਲੇ ਜਿਹੜੇ ਨਾ ਉਹ ਤਾਰ ਜਿਹੜੀ ਬਣਾਉਣੀ ਆ, ਜਿੱਦਾਂ ਮੀਂਹ ਕਣੀ ਧੁੰਦ ਧੁੰਦਾਂ ਪੈਣੀਆਂ ਤੇ ਇੱਥੇ ਕੱਪੜੇ ਸੁੱਕਣੇ ਪਾ ਲੈਂਦਾ ਬੰਦਾ। ਆਹ ਦੇਖੋ ਮੇਰੇ ਫੁੱਲ ਕਿੰਨੇ ਸੋਹਣੇ ਖਿਲੇ, ਆਹ ਦੇ ਰੇਨ ਲਿਲੀ ਆ ਉਹ, ਰੇਨ ਲਿਲੀ। ਆ ਯੈਲੋ ਖਿਲੇ ਸੀ ਕੱਲ੍ਹ, ਅੱਜ ਆ ਪਰਪਲ ਖਿਲੇ ਆ। ਆਹ ਵੇਲ ਵੀ ਮੇਰੀ ਜਿਹੜੀ ਫੁੱਲਾਂ ਨਾਲ ਭਰੀ ਪਈ ਆ, ਮੈਂ ਵੀਡੀਓ ਵੀ ਪਾਈ ਸੀ ਉਹਦੀ। ਆ ਮੇਰੇ ਵਾਲ ਵੀ ਤਾਂ ਹੀ ਉਹ ਚਿਪਕੇ ਪਏ ਆ, ਮੈਂ ਮੀਂਹ ਦੇ ਵਿੱਚ ਸਾਰੇ ਕੱਪੜੇ ਲਾਹ ਕੇ ਤੇ ਅੰਦਰ ਰੱਖੇ। ਹੁਣ ਧੁੱਪ ਜਿਹੀ ਨਿਕਲੂ ਫੇਰ ਮੈਂ ਸੁੱਕਣੇ ਪਾਊਂ। ਇੱਥੇ ਮਨੀ ਗੱਡੀ ਲੈ ਕੇ ਗਿਆ ਉਹਨਾਂ ਨੂੰ ਲੈਣ ਵਾਸਤੇ, ਮੈਂ ਜਦ ਤੱਕ ਇੱਥੇ ਝਾੜੂ ਲਾ ਦਾਂ ਗੱਡੀ ਥੱਲੇ ਜਿੱਥੇ ਖੜੀ ਹੁੰਦੀ ਹੈ। ਦੇਖਿਓ ਦੇਖਿਓ ਹੁਣ ਸਾਡਾ ਸਪੈਸ਼ਲ ਗੈਸਟ ਬਾਹਰ ਨਿਕਲਦਾ, ਸਾਡਾ ਸਪੈਸ਼ਲ ਗੈਸਟ, ਹਾਂ ਸਪੈਸ਼ਲ ਗੈਸਟ ਸਾਡਾ ਬਾਹਰ ਨਿਕਲਿਆ। ਦੇਖ ਲਓ ਜੀ, ਆ ਗਈ ਸਾਡੀ ਕੀਰਤ। ਦੇਖ ਲਓ ਇਕੱਠੀਆਂ ਹੋਈਆਂ ਵੇ ਮਾਸੀ ਭਾਂਜੀ।
ਅਸੀਂ ਕਿਹਾ ਸੀ ਵੀ ਤੁਸੀਂ।
ਦੇਖ ਲਓ ਮੀ ਸਪੈਸ਼ਲ ਗੈਸਟ ਨੂੰ ਪਤਾ ਕਿ ਮਾਸੀ ਗੰਦੇ ਮੰਦੇ ਸ਼ੂਜ਼ ਅੰਦਰ ਨਹੀਂ ਅਲਾਉਡ ਕਰਦੀ। ਸਿਆਣਾ ਬੱਚਾ।
ਮੰਮੀ, ਤੁਸੀਂ ਵੀ ਲਾਓ।
ਕਹਿੰਦੀ ਮੰਮਾ ਤੂੰ ਵੀ ਲਾ ਬੂਟ। ਇਹ ਮਨੀ ਲਾ ਦੇ ਉਹ ਗੇਟ। ਹਾਂ ਹਾਂ ਜਾ ਆ ਦੇ ਪਗੀ। ਪਗੀ ਕੌਣ ਆਇਆ? ਦੇਖੀ ਦੇਖੀ, ਇੱਥੇ ਲੈ ਅੰਦਰ, ਇੱਥੇ ਅੰਦਰ ਆ ਜਾਣ, ਤੇਰੇ ਮਗਰ ਆ ਜਾਣਾ। ਹਾਏ ਹਾਏ ਹਾਏ, ਪਗੀ ਨੂੰ ਖੁਸ਼ੀ ਚੜ ਗਈ। ਹਾਏ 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 ਹਾਏ, ਦੇਖ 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 ਪਗੀ, ਮੈਂ ਤਾਂ ਇੱਥੇ ਹੀ ਸੀ। ਹਾਏ ਹਾਏ, ਦੇਖੀ ਵੀਡੀਓ ਬਣਾ ਲੈਂਦੇ ਮੈਨੂੰ। ਹਾਏ ਹਾਏ, ਕੀਰਤ ਉੱਤੇ ਖੜੀ। ਹਾਏ ਹਾਏ, ਕਿੰਨੀ ਖੁਸ਼ ਆ, ਕਹਿੰਦੀ ਕੀਰਤੀ ਆ ਗਈ। ਹਾਏ ਹਾਏ, ਦੇਖੀ ਕੀਰਤ, ਤੇਰਾ ਸੂਟ ਵੀ ਉਹਦੇ ਨਾਲ ਰਲ ਗਿਆ ਪਗੀ ਦੇ। ਦੇਖ ਲਓ ਇਹਨਾਂ ਦਾ ਪਿਆਰ। ਏ ਪਗੀ ਕੌਣ ਆਇਆ? ਹੋਰ ਨਹੀਂ ਕੋਈ ਆਇਆ? ਹੋਰ ਨਹੀਂ ਕੋਈ ਆਇਆ ਪਗੀ? ਆਹ ਦੇ। ਹਾਏ ਹਾਏ, ਗੁੱਲੂ ਕਿੰਨਾ ਖੁਸ਼ ਆ। ਉਹ ਤੁਹਾਡੇ ਕੱਪੜੇ ਸੁੰਘਦੇ।
ਇਹਨੂੰ ਚਾਹ ਕਿੰਨਾ।
ਪੱਗੀ, ਕੀਰਤ ਆ ਗਈ? ਨਹੀਂ, ਹੁਣ ਨਹੀਂ ਵਾਲ ਵੂਲ ਨਹੀਂ ਲੱਗਦੇ ਜੁੱਤੀ ਦੇ। ਮੈਂ ਸਾਫ਼ ਕੀਤੀ, ਸਪਰੇ ਸਪਰੂ ਛਿੜਕੀ। ਇਹ ਸਾਡੇ ਪਿਆਜ਼ ਪਿਊਜ਼ ਸਭ ਕੁਝ ਹੋਏ ਸੀ ਖਤਮ, ਆਉਂਦਾ ਹੋਇਆ ਮਨੀ ਲੈ ਕੇ ਆਇਆ। 5 ਕਿਲੋ ਲਏ ਪਿਆਜ਼। ਹੁਣ ਕੀਰਤ ਬੰਨੂਗੀ ਮਨਵੀਰ ਦੇ। ਇਹ ਕਹਿੰਦੀ ਸੀ ਮੈਂ ਉੱਥੇ ਜਾ ਕੇ ਰੱਖੜੀ ਬੰਨ੍ਹ ਕੇ ਆਉਣੀ ਮਨਵੀਰ ਦੇ।
ਮੈਂ ਨਹੀਂ ਪਾਰਸਲ ਕਰਨੀ ਆ ਮੇਰਾ ਕੁੱਕੂ।
ਹਾਂ, ਇਹ ਛੋਟੀ ਜੀ ਸੀਗੀ, ਛੋਟੀ ਜੀ ਮਨੀ ਦੇ ਉਦੋਂ ਤੋਂ ਹੀ ਰੱਖੜੀ ਬੰਨ੍ਹਦੀ। ਦਾਦੀ ਨੂੰ ਮਿਲ ਲਾ ਕੀਰਤ। ਚੱਲ ਚੱਲ, ਰੱਖੜੀ ਬੰਨ੍ਹਣ ਆਈ ਆ।
ਕੀ ਤੂੰ ਕਿੱਦਾਂ? ਮੈਂ ਵੀ
ਇਹ ਦਾਦੀ ਜਿੱਡੀ ਹੋ ਵੀ ਗਈ ਕੀਰਤ, ਥੋੜਾ ਹੀ ਥੋੜਾ ਹੀ ਫਰਕ ਰਹਿ ਗਿਆ। ਇਹ ਪਗੀ ਕਿੰਨੀ ਖੁਸ਼ ਹੋਈ। ਇਹ ਕੀਰਤ, ਬਾਬੇ ਨੂੰ ਮਿਲ ਲਾ, ਬਾਬੇ ਨੂੰ ਵੀ ਮਿਲ ਲਾ। ਇਹ ਬਾਬੇ ਤੋਂ ਪਤਾ ਨਹੀਂ ਕਾਹਤੋਂ ਡਰਦੀ। ਮਿਲ ਬਾਬੇ ਨੂੰ ਇੱਧਰ। ਚੱਲ ਕੀਰਤ, ਸਤਿ ਸ੍ਰੀ ਅਕਾਲ ਬੁਲਾ ਦੇ। ਚੱਲ ਆ ਜਾ, ਇੱਧਰ ਆ, ਮੈਂ ਤੇਰੇ ਨਾਲ ਇੱਧਰ ਆ। ਹੈ ਹਾਂ ਤੇਰਾ ਬਾਬਾ ਜੀ। ਇਹ ਕੀਰਤ, ਬਾਬਾ ਗੁੱਸਾ ਕਰ ਜੂ, ਬਾਬੇ ਨੇ ਕਹਿਣਾ ਮੈਨੂੰ ਕੁੜੀ ਨੇ ਬੁਲਾਇਆ ਨਹੀਂ। ਇਹ ਚ ਬਾਬੇ ਨਾਲ ਡਰ ਵਾਲੀ ਕਿਹੜੀ ਗੱਲ? ਉਹਦੇ ਮਨੀ ਨਾਲ ਚੱਲ ਜਾ।
ਨਹੀਂ, ਆ ਜਾ ਤੂੰ।
ਉਹ ਚੱਲ ਤੁਰ। ਤੂੰ ਕਹਿ ਸਤਿ ਸ੍ਰੀ ਅਕਾਲ ਬਾਬਾ ਜੀ।
Video open.
ਅੱਛਾ, ਬੰਦ ਕਰ ਦਿੰਨੀ ਮੈਂ। ਹਾਂ, ਚੱਲ ਚੱਲ।
ਮੈਂ
ਬਾਬੇ ਤੋਂ ਪਤਾ ਨਹੀਂ ਕਾਹਤੋਂ ਡਰਦੀ ਹੈ, ਸੰਗਦੀ ਹੈ, ਡਰਦੀ ਨਹੀਂ। ਜਾ ਜਾ ਵੀ ਕੀਰਤ। ਆ ਦੇਖੋ ਵੀ ਬਾਬੇ ਤੋਂ ਕਿੱਦਾਂ ਡਰ। ਜਾ ਦਾਦੀ ਨਾਲ ਚੱਲ ਜਾ, ਜਾ।
ਕਰਾਂ ਜਾ ਆ ਜਾ ਆ ਜਾ।
ਕੱਲੀ ਸਤਿ ਸ੍ਰੀ ਅਕਾਲ ਬੁਲਾ ਦੇ। ਚੱਲ ਕੱਲੀ ਸਤਿ ਸ੍ਰੀ ਅਕਾਲ ਬੁਲਾ ਦੇ।
ਵੀਡੀਓ ਬੰਦ ਕਰ ਦੀ।
ਅੱਛਾ, ਜੈ ਮਾਤਾ ਦੀ। ਹੱਸੀ ਜਾਂਦੀ ਪਤਾ ਨਹੀਂ ਕਾਹਤੇ। ਹੋਏ, ਮੀਂਹ ਕਿੰਨਾ ਤੇਜ਼ ਆ ਗਿਆ ਨਾ। ਇਹਨੂੰ ਮਨੀ ਦਾ ਬਾਬਾ ਜੈ ਮਾਤਾ ਦੀ ਤਾਂ ਕਹਿੰਦੇ ਹੁੰਦੇ ਕਿਉਂਕਿ ਇਹ ਛੋਟੀ ਜਿਹੀ ਹੁੰਦੀ ਸੀਗੀ ਕੀਰਤ, ਚੇਤਾ ਤੈਨੂੰ ਕੀਰਤ? ਇਹ ਛੋਟੀ ਜਿਹੀ ਹੁੰਦੀ, ਇਹਨੇ ਜਿਹਨੂੰ ਵੀ ਬੁਲਾਉਣਾ ਪਹਿਲਾਂ ਕਹਿਣਾ ਸਤਿ ਸ਼੍ਰੀ ਅਕਾਲ ਜੀ, ਫੇਰ ਕਹਿੰਦੀ ਹੁੰਦੀ ਸੀ ਜੈ ਮਾਤਾ ਦੀ। ਇਹਨੇ ਸਾਰਿਆਂ ਨੂੰ ਇਦਾਂ ਹੀ ਬੁਲਾਉਂਦੀ ਹੁੰਦੀ ਸੀ, ਤਾਂ ਕਰਕੇ ਇਹਨੂੰ ਮਨੀ ਦਾ ਬਾਬਾ ਛੇੜਦਾ ਜੈ ਮਾਤਾ ਦੀ। ਤੇ ਹੁਣ ਮੈਂ ਲਈ ਇਹਨਾਂ ਦੇ ਖਾਣ ਦਾ ਕੋਈ ਇੰਤਜ਼ਾਮ ਕਰਾਂ। ਹੁਣ ਤਾਂ ਕਹਿੰਦੇ ਅਸੀਂ ਦਾਲ ਚੌਲ ਹੀ ਖਾ ਲੈਣੇ, ਫਿਰ ਮੈਂ ਬਾਅਦ ਵਿੱਚ ਬਣਾਉਣੀ ਜਿਹੜੀ ਸਬਜ਼ੀ ਸੁਬਜੀ ਲਿਆਂਦੀ ਆ ਸ਼ਾਮ ਵਾਸਤੇ। ਹੁਣ ਇਹ ਰਾਹ ਚੋਂ ਸੈਂਡਵਿਚ ਜਿਹੜੇ ਉਹ ਖਾ ਕੇ ਆਏ। ਸੈਂਡਵਿਚ ਖਾਧਾ?
ਉਹ ਜਿਹੜਾ ਹੁੰਦਾ ਫਰੈਸ਼ ਹੋ ਜਿਹੜਾ ਇੰਨੀ ਕੁਝ ਨਹੀਂ ਹੁੰਦਾ।
ਕੀ ਫਰੈਸ਼? ਕੀ?
ਲਿਫਾਫੇ sandwich.
Okay okay okay, ਚਲੋ ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਰੋਟੀ ਰੋਟੀ ਦੇਈਏ ਪਹਿਲਾਂ।
ਕੀਰਤ ਕਹਿੰਦੀ ਕਿ ਮੈਂ ਰੱਖੜੀ, ਮਤਲਬ ਕਿ ਮੈਂ ਅਜੇ ਰੋਟੀ ਨਹੀਂ ਖਾਣੀ, ਮੈਂ ਪੁੱਠਾ ਕਹਿ ਦੇਣ ਲੱਗੀ ਸੀ। ਕਹਿੰਦੀ ਮੈਂ ਪਹਿਲਾਂ ਰੋਟੀ ਨਹੀਂ ਖਾਣੀ, ਪਹਿਲਾਂ ਮੈਂ ਮਨਵੀਰ ਦੇ ਰੱਖੜੀ ਬੰਨ੍ਹਣੀ ਆ, ਉਸ ਤੋਂ ਬਾਅਦ ਵਿੱਚ ਕਹਿੰਦੀ ਮੈਂ ਰੋਟੀ ਖਾਊਂਗੀ। ਭੈਣ ਭਰਾ ਬੈਠੇ, ਇਹਦੀ ਮੰਮੀ ਨਹਾ ਕੇ ਆ ਜਾਵੇ ਤੇ ਫੇਰ ਆਪਾਂ ਬਣਾਈਏ ਇਹਨਾਂ ਕੋਲ ਇੱਕ ਦੂਜੇ ਦੇ, ਇੱਕ ਦੂਜੇ ਦੇ ਨਹੀਂ, ਕੀਰਤ ਬੰਨੂਗੀ ਮਨੀ ਨੂੰ ਰੱਖੜੀ।
ਮਾਸੀ, ਤੁਸੀਂ ਜ਼ਿਆਦਾ ਨਹੀਂ ਪੁੱਠੇ ਹੋ ਗਏ?
ਮਾਸੀ ਕਹਿੰਦੀ ਮਾਸੀ ਤੁਸੀਂ ਪੁੱਠੇ ਨਹੀਂ ਹੋ ਗਏ? ਆਹ ਦੇਖ ਇਹਨੂੰ ਕਿੰਨੀ ਖੁਸ਼ੀ ਹੋਈ ਪਈ ਸਾਡਾ ਕਿੱਟੂ ਆਇਆ। ਚਲੋ ਜਦ ਤੱਕ ਮੈਂ ਕੱਢ ਆਵਾਂ ਬਾਹਰ ਚੌਲ ਨਾ। ਚਲੋ ਜੀ, ਆ ਕੀਰਤ ਨੇ ਕਰ ਲਈ ਤਿਆਰੀ। ਇਹ ਮਿੱਠਾ ਕੱਢ ਕੇ ਇੱਥੇ ਰੱਖੋ, ਕੱਢ ਕੇ ਨਾ ਥੋੜ੍ਹਾ ਇੱਥੇ ਰੱਖ ਲਓ। ਤੇਰਾ ਭਾਜੀ ਖੋਲ ਦਿੰਦਾ। ਆਹ ਦਰਵਾਲ ਐਂ ਕਰ।
ਉਦਾਂ ਹੀ ਸਹੀ ਸੀਗੇ।
ਇਹ ਦੇਖ ਲਓ ਵੱਡੀ ਭੈਣ ਹੱਸਦੀ ਹੈ। ਪਹਿਲਾਂ ਕੀ, ਹਾਂ, ਟਿੱਕਾ ਲਾ ਕੇ ਰੱਖੜੀ। ਪਹਿਲੀ ਵਾਰੀ ਜਦੋਂ ਛੋਟੀ ਜਿਹੀ ਸੀ ਕੀਰਤ ਨੂੰ ਚੇਤਾ, ਇਹਨੂੰ ਰਸਗੁੱਲਾ ਫੜਾਇਆ ਸੀ, ਇਹਨੇ ਹੱਥ 'ਚ ਫੜ ਕੇ ਰਸਗੁੱਲਾ ਹੀ ਪੀਚ ਹੀ ਦਿੱਤਾ ਮਨੀ ਨੂੰ ਖਵਾਉਣ ਲੱਗੀ ਨੂੰ। ਛੋਟੀ ਜਿਹੀ ਤੇ ਸੀਗੀ ਉਦੋਂ, 8 ਕੁ ਮਹੀਨਿਆਂ ਦੀ ਮੇਰੇ ਖਿਆਲ ਬੈਠਦੀ ਸੀ, 8-9 ਮਹੀਨਿਆਂ ਦੀ ਸੀ।
ਰੁਕ।
ਜਵੈਲਰ ਕੋਲੋਂ ਰੱਖੜੀ ਲੈ ਕੇ ਆਈ ਕੁੜੀ, ਹਨਾ ਕੀਰਤ? ਆ ਇਸ ਵਾਰ ਕੀਰਤ ਚਾਂਦੀ ਦੀ ਬੰਨ੍ਹਤੀ।
ਇਹ ਗੰਢ ਚੱਲ ਜਾਂਦੀ ਹੈ।
ਗਾਂਹ ਕੀਰਤ ਜਦੋਂ ਕਮਾਉਣ ਲੱਗ ਪਿਆ ਕੀਰਤ ਗੋਲਡ ਦੀ ਲੈ ਕੇ ਆਈ, ਫੇਰ ਹੀ ਜ਼ਿਆਦਾ ਸ਼ਗਨ ਲੱਗ ਦਊਗਾ ਉਹ। ਨਹੀਂ ਨਹੀਂ, ਤੁਸੀਂ ਗੋਲਡ ਦੀ ਦਓਗੇ, ਜ਼ਿਆਦਾ ਦਊਗਾ ਫਿਰ।
ਪਿਓ ਤੋਂ ਡਬਲ ਚਾਈ ਆਈ।
ਇਹ
ਫੜ ਕੇ ਰੱਖ ਤੂੰ, ਤੇਰੇ ਤੋਂ ਇੱਕ ਧਾਗਾ ਛੁੱਟ ਜਾਂਦਾ ਵਾ। ਤੇਰੇ ਤੋਂ ਫੇਰ ਇੱਕ ਧਾਗਾ ਛੁੱਟ ਗਿਆ ਕੀਰਤ।
ਰੱਖੜੀ ਲੈ ਕੇ ਆਈ ਜੀ ਕੀਰਤ, ਭਾਈ ਭਾਈ ਲਿਖਿਆ ਹੋਇਆ। ਨਾਲ ਇਹਨੂੰ ਇਹ ਵੀ ਕਹਿ ਕਿ ਮਨਵੀਰ ਗਾਂਹ ਜਦੋਂ ਮੈਂ ਵੱਡੀ ਹੋ ਗਈ ਤੂੰ ਮੇਰੇ ਆਉਣਾ ਜਾਣਾ, ਮੈਨੂੰ ਦੁੱਖ ਆ ਸੁੱਖ ਆ ਤੂੰ ਆਉਣਾ, ਕਹਿ ਇਹਨੂੰ, ਕਹਿ ਤੂੰ ਵੀ ਕਹਿ, ਬਸ ਠੀਕ ਹੈ ਨੀ ਤੂੰ ਕਹਿ ਇਹਨੂੰ।
ਇਹ ਪਗੀ ਨੇ ਖਾ ਲੈਣੀ ਸਾਰੀ। ਮੈਂ ਤਾਂ ਬਸ ਇਹ ਗੱਲ ਵਾਲਾ ਕਿ ਨਾ ਹੱਸਣਾ।
ਪੈਸੇ ਥੋੜੀ ਸਾਰਾ ਕੁਝ ਹੁੰਦਾ, ਤੂੰ ਇਹਨੂੰ ਕਹਿ ਕਿ ਮੇਰੇ ਕੋਲ ਤੂੰ ਆਇਆ ਕਰਨਾ, ਕਹਿ।
ਕਹਿ ਸਾਰੀ ਉਮਰ ਪੈਸੇ ਮੰਗਦੀ ਰਹੀ, ਬਸ ਮੈਨੂੰ ਕਮਾਈ ਕਿਆ ਕਰ ਲੈਣ ਦੇ, ਫਿਰ ਤੂੰ ਮੰਗਦੀ ਰਿਹਾ ਕਰੀਂ, ਨੋ ਟੈਨਸ਼ਨ, ਹੈ ਨਾ ਕੀਰਤ? ਚੱਲ ਦੇ ਕੁੜੀ ਦਾ ਸਗਨ। ਦੇ ਉਹ ਕਿੱਦਾਂ ਕਰਦੀ ਏਦਾਂ ਏਦਾਂ।
ਚੱਲ ਬਹੁਤ।
ਕਿੰਨੇ ਦੇਣ ਲੱਗਾ?
ਕਿੰਨੇ ਲੈਣੇ?
10 ਰੁਪਏ।
ਉਹ ਜੋ 10 ਰੁਪਏ।
ਕਿੰਨੇ ਲੈਣੇ?
ਜਿੰਨੇ ਮਰਜ਼ੀ।
ਆ ਲੈ ਫਿਰ ਜਿੰਨੇ ਮਰਜ਼ੀ।
10 ਨਹੀਂ ਲੈਣੇ।
10 ਰੁਪਏ, 10।
ਅਰਜੋ ਅਰਜੋ ਤੇ ਇੱਧਰ 10 ਰੁਪਏ ਤੇ ਗੱਲ ਮੁਕਾ ਰਿਹਾ ਵਾ ਬੰਦਾ।
10 ਰੁਪਏ ਦੇ ਨਹੀਂ ਮੁੱਕਣੀ ਆ, ਮੇਰਾ ਗਿਫਟ ਵੀ ਆ ਹਲੇ।
ਆ ਗਿਫਟ ਵੀ ਲੈ ਕੇ ਆਈ ਕੀਰਤ, ਲੋ ਗਿਫਟ।
ਤੇ ਦੱਸ ਕਿੰਨੇ?
ਜਿੰਨੇ ਮਰਜ਼ੀ, 10 ਨਹੀਂ ਪਰ।
ਗਿਫਟ ਦੇ। ਕੀਰਤ ਗਿਫਟ ਲੈ ਕੇ ਆਈ, ਦੇ ਪੈਸੇ।
ਆ ਗਿਫਟ ਦੇ ਕਿੰਨੇ ਆ?
ਚੱਲ ਤੂੰ ਕੀ ਕਹਿ,
10,000।
ਗਿਫਟ ਕਿੰਨੇ ਦਾ ਲਿਆ?
10,000 ਰੁਪਈਆ।
ਇਹ ਥੋੜੀ ਇਦਾਂ ਥੋੜੀ ਕਹੀਦਾ ਕਿੰਨੇ ਦਾ ਲੈ ਦੇ, ਤੇਰਾ ਜਿੰਨੇ ਜੀ ਕਰਦਾ ਦੇ ਦੇ ਦੇ।
10,000 ਰੁਪਈਆ, 10,000 ਰੁਪਈਆ।
ਉਧਰ ਮਾਮਾ ਵੀ ਕੁਝ ਕਹਿੰਦੇ ਆ, ਮਾਮਾ ਕੀ ਕਹਿੰਦਾ? ਉਹ ਬੱਲੇ ਤੇਰੇ, ਇਹ ਕੀ ਕਰਨ ਲੱਗਾ? ਥੋੜੇ ਆ।
ਇਹ ਗਿਣਦੀ ਪਈ ਆ ਕਿੰਨੇ ਆ।
ਠੀਕ ਆ।
2200 ਆ।
ਤੇ ਕਿੱਥੋਂ 1500 ਰੱਖ ਲੈ ਚੱਲ।
ਨਹੀਂ ਨਹੀਂ, ਕੋਈ ਨਾ
ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਕੀਰਤ, ਹੁਣ ਨਹੀਂ।
ਆ ਲੈ।
ਜੇ ਮੇਰੀ ਭੈਣ ਆ ਤਾਂ ਹੁਣ ਨਹੀਂ, ਮੈਨੂੰ ਬੁਲਾਈ ਨਾ ਵੀ ਨਹੀਂ ਤਾਂ। ਨਾ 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 ਨਾ
ਹਾਂ ਲੈ, ਮੇਰਾ ਭਰਾ ਹੈ, ਮੈਨੂੰ ਵੀ ਨਾ ਬੁਲਾਈ।
ਚੱਲ ਜੋਤ ਚੰਗਾ
ਨਾ ਨਾ
ਮੇਰਾ
ਚੰਗਾ, ਮੈਂ ਕਰਦੀ,
ਨਾ
ਭਰਾ ਹੈ, ਮੈਨੂੰ ਵੀ ਨਾ ਬੁਲਾਈ।
ਚੰਗਾ ਕਰਦੀ।
ਨਾ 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 ਨਾ।
ਨਾ ਨਾ ਨਾ, ਬਸ ਵੀਡੀਓ ਪਾਜ਼ ਕਰਿਓ।
ਜੀ।
ਅਸੀਂ ਤੂੰ ਮੇਰੀ ਪੱਗੀ ਨੂੰ ਵੀ ਪਾ ਸਕਦਾ।
ਇਹ ਰੱਖੜੀ ਬੰਨ੍ਹ ਕੇ ਹੋ ਗਏ ਫ੍ਰੀ। ਇਹ ਬਰਫੀ ਜੀ, ਆਪਾਂ ਵੀ ਮੂੰਹ ਮਿੱਠਾ ਕਰ ਲਈਏ।
ਮਨਵੀਰ ਉਧਰ
ਕਿੱਡਾ ਪਰਸ ਆ।
ਪਰਸ ਵਧੀਆ ਵਾ, ਉਹ ਬਾਹਰੋਂ ਲਿਆਇਆ ਸੀਗਾ।
ਯਮੁਨਾ ਗੰਗਾ।
ਆਦਾ ਦਾਦੀ ਵੀ ਖਾ ਲਓ ਬਰਫੀ।
ਮੈਂ ਦੇ ਨਹੀਂ ਦਿੱਤਾ।
ਪਗੀ, ਤੂੰ ਨਹੀਂ ਰੱਖੜੀ ਬੰਨਣੀ ਮਨੀ ਦੇ?
ਮੈਂ ਜਦੋਂ ਹਨੀ ਨੇ ਮੰਗਣਾ, ਮੈਂ ਕਿਹਾ ਮੈਨੂੰ ਪਤਾ ਤਾਂ ਹੀ ਤੇ
ਪਗੀ, ਤੂੰ ਨਹੀਂ ਰੱਖੜੀ ਬੰਨਣੀ ਮਨੀ ਦੇ? ਹੂੰ ਤੂੰ ਕਹ ਮੈਂ ਪੈਸੇ ਨਹੀਂ ਲੈਣੇ, ਮੈਨੂੰ ਤੂੰ ਪੈਡੀਗਰੀ ਲਿਆ ਦੀ।
ਪਰਸ ਚ ਪਾ ਲਿਆ ਮੈਂ
ਹਾਂ, ਬਾਏ।
ਹੈਪੀ ਹੈਪੀ ਰੱਖੜੀ ਕਹਿ ਦੋ ਦੋਨੋਂ ਜਾਣੇ।
ਹੈਪੀ ਰੱਖੜੀ।
ਹੈਪੀ।
ਹੈਪੀ ਰਕਸ਼ਾ ਬੰਧਨ।
ਸਾਰੇ ਭੈਣ ਭਰਾ ਲੜੋ ਤੇ ਰੱਖੜੀ ਪਰ ਜ਼ਰੂਰ ਬੰਨ੍ਹੋ।
ਲੜੋ।
ਸਾਰੇ ਭੈਣ ਭਰਾ ਛੋਟੇ ਛੋਟੇ, ਸਾਰੇ ਭੈਣ ਭਰਾ ਛੋਟੇ ਵੱਡੇ ਲੜੋ ਜ਼ਰੂਰ, ਪਰ ਰੱਖੜੀ ਜ਼ਰੂਰ ਬੰਨੋ।
ਉਹ ਮਨਵੀਰ, ਮੈਂ ਤਾਂ ਕਹਿੰਦੀ ਸਮੋਸੇ ਲਏ ਆ।
ਜਾ ਚਾਹ ਬਣਾ ਦੇ ਇਹਨਾਂ ਨੂੰ, ਰੋਟੀਆਂ ਰੋਟੀਆਂ
ਆ ਦੀਆਂ
ਜੀ ਹੈ।
ਆਂਦੀ ਦੀਆਂ ਸ਼ਰਾਰਤਾਂ ਇਹਦੀਆਂ ਸ਼ੁਰੂ ਹੋ ਗਈਆਂ।
ਕੋਈ ਨਹੀਂ ਕਹੇ ਕਰੀ ਜਾਇਓ, ਚਾਹ ਮੈਂ ਬਣਾ ਦੇ ਸਮੋਸਿਆਂ ਦੇ ਨਾਲ, ਥੋੜੀ ਜਿਹੀ ਚਾਹ ਬਣਾ ਦੇ।
ਚਾਹ ਪੀਣੀ ਆ?
ਹੋਰ।
ਮੈਂ
ਹਾਂ, ਚਾਹ ਰੱਖ ਦੇ ਦਿੱਤੀ,
ਹਾਂ।
ਮੈਂ ਨਹੀਂ ਚਾਹ ਪੀਣੀ।
ਸਮੋਸਿਆਂ ਨਾਲ ਰੋਟੀ ਖਾ ਕੇ ਚਾਹ ਪੀਣੀ।
ਜੋਤੀ ਨੇ ਤਾਂ ਪੀਣੀ ਆ, ਇੰਨੀ ਪੀਣੀ ਤਾਂ।
ਮੈਂ ਪੀਣੀ, ਮੈਂ ਸਵੇਰ ਨੂੰ ਨਹੀਂ ਨਾ ਪੀਂਦੀ ਹੁਣ ਚਾਹ।
ਇਹ ਆ ਸਾਡੇ ਸਾਰਿਆਂ ਦੀ ਕੁੜੀ, ਇੱਕ ਹੀ ਕੁੜੀ ਆ ਸਾਡੇ ਨਾਨਕਿਆਂ ਚੋਂ, ਸਹੀ ਕਿ ਨਹੀਂ ਕੀਰਤ?
ਦੁਪਹਿਰ ਨੂੰ, ਸਵੇਰ ਦੀ ਚਾਹ ਬੰਦ ਕਰਤੀ ਟੋਟਲੀ ਬਿਲਕੁਲ। ਦੁਪਹਿਰੇ ਵੀ ਅਸੀਂ ਹੁਣ ਕਦੀ ਕਦਾਈ ਪੀਦੀ ਆ, ਦਿਲ ਕਰੇ ਤਾਂ ਅਸੀਂ ਵੀ ਚਾਹ ਪੀਣੀ।
ਨਹੀਂ, ਦੋ ਆ।
ਦੂਜੀ ਤਾਂ ਬਾਹਰ ਆ, ਇੱਥੇ ਤੇ ਤੂੰ ਹੀ ਆ ਇਕੱਲੀ।
ਦੁੱਧ ਜਮਾ ਕਰਕੇ ਫਿਰ ਮੈਂ ਬਣਾ ਲੈਂਦੀ।
ਮੈਂ ਇੱਕ ਹੀ ਆ।
ਖਾਣ ਨਹੀਂ ਸੀ ਹਟਣਾ ਚਾਹ।
ਇੱਥੇ ਇੱਕ ਹੀ ਆ, ਇੱਕ ਬਾਹਰ ਆ।
ਤੇ ਅਸੀਂ ਲਿਆਈ ਦੀ
ਆ ਮੇਰੀ
ਆਹੋ ਕਈ।
ਬੰਦ
ਇੱਕ ਭਾਂਜੀ ਬਾਹਰ ਆ, ਇੱਕ ਭਾਂਜੀ ਇੱਧਰ ਆ,
ਮਾਸੀ ਹੈ।
ਥੋੜੀ ਜਿਹੀ। ਜਿੱਦਣ ਦਿਲ ਕਰਦਾ ਉਦਣ ਕਦੀ ਕਦੀ ਬਣਾ ਲਈਦੀ, ਦੁਪਹਿਰ ਨੂੰ ਪੀ ਲਈਦੀ ਕਦੇ
ਪਰ ਉਹਨੂੰ ਕਿਸੇ ਦਾ ਨਹੀਂ ਪਤਾ।
ਉਹ ਬੰਦ ਕਰ ਦਿੱਤੀ।
ਮੈਂ ਤੁਹਾਡੇ ਕੰਨ 'ਚ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ?
ਨਹੀਂ, ਮੈਨੂੰ ਪਤਾ ਤਾਂ। ਇਹ ਜੀ ਬਣਾ ਲਈ ਆਪਾਂ ਪ੍ਰਾਹੁਣਿਆਂ ਵਾਸਤੇ ਚਾਹ। ਤਾਂ ਮਨਵੀਰ ਲੈਣ ਗਿਆ ਹੋਇਆ ਵਾ ਸਮੋਸੇ। ਰੋਟੀ ਨਹੀਂ ਖਾਣੀ ਕਹਿੰਦੇ, ਸਮੋਸਿਆਂ ਨਾਲ ਰੋਟੀ ਖਾਣੀ। ਮਨਵੀਰ ਦੀ ਮਾਸੀ ਕਹਿੰਦੀ ਵੀ ਰੋਟੀ ਮੈਂ ਸਬਜ਼ੀ ਸੁਬਜੀ ਨਾਲ ਨਹੀਂ ਖਾਣੀ, ਉਹ ਸਮੋਸਿਆਂ ਨਾਲ ਖਾ ਲੈਂਦੀ ਹੁੰਦੀ ਰੋਟੀ। ਮਨੀ ਸਮੋਸੇ ਲੈਣ ਗਿਆ ਤੇ ਹੁਣ ਆਪਾਂ ਸਮੋਸੇ ਦਿੰਨੇ ਆ ਉਹਨਾਂ ਨੂੰ ਖਾਣ ਵਾਸਤੇ। ਲਓ ਜੀ, ਆਹ ਦੇਖ ਲਓ, ਇਹ ਵਾਲੇ ਸਾਡੇ ਪ੍ਰਾਹੁਣੇ ਇਹ ਸਮੋਸੇ ਨਾਲ ਖਾਂਦੇ ਰੋਟੀ। ਇਹ ਸਮੋਸੇ ਲੈ ਆਉਂਦੇ। ਆਹ ਦੇਖੋ ਜੀ ਸਮੋਸਾ, ਇੱਧਰ ਖਾਊਗੀ ਮਜ਼ੇ ਨਾਲ ਸਮੋਸੇ। ਮਨੀ, ਤੂੰ ਵੀ ਸਮੋਸੇ ਹੀ ਖਾਣੇ? ਓਕੇ। ਲਓ ਜੀ, ਤੁਸੀਂ ਵੀ ਸਾਰੇ ਜਾਣੇ ਖਾ ਲਓ ਸਮੋਸੇ।
ਇਹਨੂੰ ਕਿਤੇ ਪਾਸੇ ਕਰ ਦੋ।
ਕਿਉਂ, ਪਗੀ ਵੀ ਸਮੋਸਾ ਖਾਂਦੀ ਹੁੰਦੀ ਆ, ਇਹਨੂੰ ਵੀ ਖਵਾਉਣੀ ਮੈਂ ਖਵਾਉਣੀ ਇਹਨੂੰ। ਤੇ ਹੁਣ ਜੀ ਆਪਾਂ ਕੁਝ ਖਾ ਲਈਏ, ਮੈਂ ਵੀ ਸਵੇਰ ਦਾ ਕੁਝ ਨਹੀਂ ਖਾਧਾ ਹੋਇਆ। ਇਹ ਪ੍ਰਾਹੁਣੇ ਸਾਡਾ ਮਜ਼ਾਕ ਉਡਾਉਂਦੇ ਆ ਸਾਡੀ ਵਲੌਗਿੰਗ ਦਾ। ਇਹ ਅਸੀਂ ਜੀ ਹੁਣ ਚਾਹ ਬਣਾ ਦਿੱਤੀ। ਇਹ ਵਾਲਾ ਪ੍ਰਾਹੁਣਾ ਸਾਨੂੰ ਉੱਦਾਂ ਵੀ ਲਾਂਭਾ ਦਿੰਦਾ ਹੁੰਦਾ, ਹੁਣ ਵਲੌਗ 'ਚ ਸਾਨੂੰ ਕਹਿ ਨਹੀਂ ਸਕਦਾ ਇਹ ਉਹ ਵੀ ਇਹਨਾਂ ਦੀ ਸੇਵਾ ਨਹੀਂ ਹੁੰਦੀ। ਇਹ ਜੀ ਆਪਾਂ ਪ੍ਰਾਹੁਣਿਆਂ ਦੀ ਬਣਾ ਦਿੱਤੀ ਚਾਹ ਤੇ ਹੁਣ ਮੈਂ ਤੇ ਕੀਰਤ ਇਸ ਵਲੌਗ ਦਾ ਅਸੀਂ ਕਰਾਂਗੇ ਐਂਡ। ਤੇ ਹੁਣ ਅਸੀਂ ਮਾਸੀ ਭਾਂਜੀ ਐਸੇ ਵਲੌਗ ਦਾ ਕਰਦੇ ਹਾਂ ਐਂਡ।
ਕਰਦੇ ਆ ਐਂਡ ਸ਼ਾਮ।
ਸ਼ਾਮ ਨੂੰ ਬਣਾਉਂਦੇ ਇਹਨਾਂ ਲਈ ਕੁਛ, ਫੇਰ ਵਲੌਗ ਬਣਾਵਾਂਗੇ। ਤੇ ਅੱਜ ਵਲੌਗ ਬਣਾਉਣ ਨੂੰ ਮਨ ਕੀਤਾ, ਆ ਗੁੱਲੂ ਆਇਆ। ਤੇ ਓਕੇ ਜੀ, ਬਾਏ ਬਾਏ।
ਬਾਏ ਬਾਏ।
ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ, ਬਾਏ।
ਬਾਏ ਬਾਏ ਸਾਰਿਆਂ ਨੂੰ।